Punjab Files TV ਅਤੇ punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਇੱਕ ਵੱਖਰੇ ਕਿਸਮ ਦੀ ਖਬਰ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਇਹ ਖਬਰ ਦਾ ਸੰਬੰਧ ਹੈਗਾ ਕਿੰਨਰਾਂ ਦੇ ਨਾਲ, ਜਿਨ੍ਹਾਂ ਨੂੰ ਅੰਗਰੇਜ਼ੀ ਵਿੱਚ ਕਹਿੰਦੇ ਟਰਾਂਸਜੈਂਡਰ। ਤੁਹਾਨੂੰ ਸਭ ਤੋਂ ਪਹਿਲਾਂ ਅਸੀਂ ਇਹ ਦੱਸਦੇ ਚੱਲੀਏ ਕਿ ਭਾਰਤ ਦੇ ਵਿੱਚ 2019 ਦੇ ਵਿੱਚ ਇੱਕ ਕਾਨੂੰਨ ਬਣਾਇਆ ਗਿਆ, ਉਹਦਾ ਨਾਂ ਸੀਗਾ Transgender Persons Protection of Rights Act 2019। ਇਸ ਕਾਨੂੰਨ ਦੇ ਤਹਿਤ ਜਿਹੜੇ ਕਿੰਨਰ ਨੇ, ਜਿਨ੍ਹਾਂ ਨੂੰ ਹਿਜੜੇ ਵੀ ਕਿਹਾ ਜਾਂਦਾ ਹੈ, ਉਹਨਾਂ ਨੂੰ ਕੁਝ ਰਾਈਟਸ ਦਿੱਤੇ ਗਏ ਆ, ਉਹਨਾਂ ਨੂੰ ਹੱਕ ਹਕੂਕ ਦਿੱਤੇ ਗਏ। ਪਹਿਲਾਂ ਸਭ ਤੋਂ ਕਿਹਾ ਗਿਆ ਹੈ ਭਾਰਤ ਦੀ ਸਰਕਾਰ ਵੱਲੋਂ ਜਾਂ ਕਹੋ ਪਾਰਲੀਮੈਂਟ ਵੱਲੋਂ ਕਿ ਇਹਨਾਂ ਦੇ ਵਿਰੁੱਧ ਡਿਸਕ੍ਰਿਮੀਨੇਸ਼ਨ ਨਹੀਂ ਹੋਏਗੀ, ਯਾਨੀ ਕਿ ਭੇਦਭਾਵ ਨਹੀਂ ਹੋਏਗਾ। ਤੇ ਜੇ ਕੋਈ ਭੇਦਭਾਵ ਕਰਦਾ ਉਹਨਾਂ ਨੂੰ ਵਿੱਦਿਅਕ ਅਦਾਰਿਆਂ ਦੇ ਵਿੱਚ ਜਾਂ ਨੌਕਰੀਆਂ ਦੇ ਵਿੱਚ, ਜਾਂ ਉਹਨਾਂ ਨੂੰ ਅਬਿਊਜ਼ ਕਰਦਾ, ਯਾਨੀ ਕਿ ਚੰਗਾ ਮੰਦਾ ਬੋਲਦਾ ਹੈ, ਕੁੱਟਮਾਰ ਕਰਦਾ ਹੈ, ਘਰੋਂ ਕੱਢਦਾ ਹੈ, ਕਿਰਾਏ ਤੇ ਘਰ ਨਹੀਂ ਦਿੰਦਾ ਜਾਂ ਕਿਰਾਏ ਤੇ ਘਰ ਦੇ ਕੇ ਪਤਾ ਲੱਗਣ ਤੇ ਕੱਢਦਾ ਹੈ, ਤਾਂ ਉਹਨੂੰ 6 ਮਹੀਨਿਆਂ ਤੋਂ 2 ਸਾਲ ਤੱਕ ਦੀ ਕੈਦ ਹੋ ਸਕਦੀ ਹੈ। ਇਹਨਾਂ ਨੂੰ ਬਰਾਬਰੀ ਦੇ ਜਿਹੜੇ ਹੱਕ ਮਿਲੇ ਨੇ, ਉਹ ਮਿਲੇ ਨੇ ਅੱਗੇ ਜੀ ਰਾਈਟ ਟੂ ਰੈਜ਼ੀਡੈਂਸ, ਘਰ ਲੈਣ ਦਾ, ਉਹਦੇ ਵਿੱਚ ਰਹਿਣ ਦਾ ਹੱਕ, ਜੋ ਸਿਹਤ ਸਹੂਲਤਾਂ ਸਰਕਾਰ ਵੱਲੋਂ ਜਾਂ ਸਮਾਜ ਦੇ ਵਿੱਚ ਮਿਲਦੀਆਂ ਨੇ ਉਹ ਹਾਸਲ ਕਰ ਸਕਦੇ ਹੈ, ਸਰਕਾਰੀ ਹਸਪਤਾਲਾਂ ਦੇ ਵਿੱਚ ਆਪਣਾ ਇਲਾਜ ਕਰਾ ਸਕਦੇ ਹੈ, ਵਿੱਦਿਅਕ ਅਦਾਰਿਆਂ ਦੇ ਵਿੱਚ ਇਹ ਦਾਖਲਾ ਲੈ ਸਕਦੇ ਹੈ ਔਰ ਆਮ ਨਾਗਰਿਕਾਂ ਵਾਂਗੂ ਇਹ ਕਿੰਨਰ ਪੜ੍ਹਾਈ ਕਰ ਸਕਦੇ ਹੈ। ਤੇ ਫਿਰ EMPLOYMENT, ਨੌਕਰੀ, ਸਰਕਾਰੀ ਤੇ ਪ੍ਰਾਈਵੇਟ ਅਦਾਰਿਆਂ ਦੇ ਵਿੱਚ ਇਹਨਾਂ ਨੂੰ ਬਰਾਬਰ ਦੀ ਨੌਕਰੀ ਕਰਨ ਲੈਣ ਦਾ ਹੱਕ ਹੈ, ਜੇ ਇਹਨਾਂ ਦੇ ਕੋਲ ਉਸ ਨੌਕਰੀ ਵਾਸਤੇ ਵਿੱਦਿਆ ਹੈਗੀ ਹੈ। ਤੇ ਅਗਲੀ ਚੀਜ਼ ਹੈ ਜੀ, ਪਬਲਿਕ ਜਿਹੜੀਆਂ ਸਰਵਿਸਿਜ਼ ਨੇ ਉਹ ਇਹ ਐਕਸੈਸ ਕਰ ਸਕਦੇ। ਪਬਲਿਕ ਸਰਵਿਸਿਜ਼ ਕਿਹੜੀਆਂ ਨੇ? ਜਿਵੇਂ ਕਿ ਟਰਾਂਸਪੋਰਟ ਹੈ, ਬੱਸਾਂ ਚੱਲਦੀਆਂ, ਲੋਕਲ ਬੱਸਿਸ, ਟ੍ਰੇਨਸ, ਹਵਾਈ ਜਹਾਜ਼ ਜਾਂ ਹੋਰ ਜਿਹੜੀਆਂ ਸਹੂਲਤਾਂ ਜਿਹੜੀਆਂ ਆਮ ਜਨਤਾ ਨੂੰ ਸ਼ਹਿਰਾਂ ਦੇ ਵਿੱਚ ਮਿਲਦੀਆਂ, ਉਹਦੇ ਇਹ ਬਰਾਬਰ ਦੇ ਹੱਕਦਾਰ ਨੇ। ਅਗਲੀ ਗੱਲ ਹੈ ਜੀ, ਇਹ ਪ੍ਰਾਪਰਟੀ ਦੇ ਵੀ ਹੱਕਦਾਰ ਨੇ। ਪ੍ਰਾਪਰਟੀ ਜਿਸ ਪਰਿਵਾਰ 'ਚ ਪੈਦਾ ਹੋਏ ਉਸ ਪਰਿਵਾਰ ਦੇ ਵਿੱਚ ਇਹਨਾਂ ਨੂੰ ਪ੍ਰਾਪਰਟੀ ਦਾ ਹਿੱਸਾ ਮਿਲ ਸਕਦਾ ਹੈ। ਇਹ ਅਦਾਲਤਾਂ ਫੈਸਲਾ ਕਰ ਸਕਦੀਆਂ, ਜੇ ਕੋਈ ਨਾ ਦੇਵੇ ਇਹ ਅਦਾਲਤਾਂ 'ਚ ਜਾ ਸਕਦੇ ਆ, ਯਾਨੀ ਕਿ ਇਹ ਕੋਰਟ ਦਾ ਸਹਾਰਾ ਵੀ ਲੈ ਸਕਦੇ ਆ। ਸੋ ਇਹਨਾਂ ਨੂੰ ਉੱਥੇ ਵੀ ਬਰਾਬਰੀ ਦੇ ਹੱਕ ਹੈ।
ਹੁਣ ਇਸ ਐਕਟ ਦੇ ਵਿੱਚ ਕੁਝ ਚੀਜ਼ਾਂ ਦੱਸੀਆਂ, ਕ੍ਰਿਮੀਨਲਾਈਜੇਸ਼ਨ ਕੀ ਹੈ। ਜੇ ਕਿੰਨਰਾਂ ਤੋਂ ਕੋਈ ਬੈਗਿੰਗ ਕਰਵਾਵੇ, ਉਹਨਾਂ ਨੂੰ ਮੰਗਤੇ ਬਣਾ ਕੇ ਸੜਕਾਂ ਤੇ ਉਹਨਾਂ ਤੋਂ ਭੀਖ ਮੰਗਵਾਏ, ਤਾਂ ਉਹਦੇ ਤੇ ਕਾਨੂੰਨੀ ਕਾਰਵਾਈ ਹੋ ਸਕਦੀ ਹੈ। ਜਿਵੇਂ ਮੈਂ ਦੱਸਿਆ, 6 ਮਹੀਨੇ ਤੋਂ 2 ਸਾਲ ਦੀ ਕੈਦ ਹੋ ਸਕਦੀ ਹੈ। ਫਿਰ ਉਹਨਾਂ ਤੋਂ ਜ਼ਬਰਦਸਤੀ ਕੋਈ ਲੇਬਰ ਕਰਾਏ, ਕੰਮ ਕਰਾਏ, ਵੀ ਆਹ ਤੂੰ ਇੱਥੇ ਆਹ ਕੰਮ ਕਰ, ਤੈਨੂੰ ਤਾਂ ਰੋਟੀ ਮਿਲੂਗੀ ਜਾਂ ਤੈਨੂੰ ਅਸੀਂ ਕੁੱਟਾਂਗੇ, ਨਹੀਂ ਤਾਂ ਤੂੰ ਆਹ ਕੰਮ ਕਰ ਕਿਉਂਕਿ ਤੂੰ ਹੀਜੜਾ। ਹੀਜੜੇ ਦੀਆਂ ਦੋਨੋਂ ਪਰਿਭਾਸ਼ਾ ਹੁੰਦੀਆਂ, ਫੀਮੇਲ ਹੀਜੜਾ ਵੀ ਹੁੰਦਾ, ਮੇਲ ਹੀਜੜਾ ਵੀ ਗਿਣਿਆ ਜਾਂਦਾ। ਹੀਜੜੇ ਨੂੰ, ਕਿੰਨਰ ਨੂੰ ਭਾਰਤ ਸਰਕਾਰ ਨੇ ਥਰਡ ਜੈਂਡਰ ਦਾ ਦਰਜਾ ਦਿੱਤਾ। ਇਹ ਸੁਪਰੀਮ ਕੋਰਟ ਨੇ 2014 ਚ ਇੱਕ ਫੈਸਲਾ ਕੀਤਾ ਸੀ। ਉਸ ਤੋਂ ਬਾਅਦ ਇਹਨਾਂ ਨੂੰ ਸਟੇਟਸ ਮਿਲਿਆ ਥਰਡ ਜੈਂਡਰ ਦਾ। ਆਮ ਤੌਰ ਤੇ ਮਰਦ ਹੁੰਦਾ, ਨਾਰੀ ਹੁੰਦੀ ਆ, ਔਰਤ ਹੁੰਦੀ ਆ, ਤੇ ਉਹਨਾਂ ਨੇ ਕਿੰਨਰਾਂ ਨੂੰ ਤੀਜੀ ਧਿਰ ਮੰਨਿਆ। ਅੱਛਾ, ਤੁਹਾਨੂੰ ਇੱਕ ਹੋਰ ਚੀਜ਼ ਦੱਸਦਾ ਬੜੀ ਦਿਲਚਸਪ। ਇਹ ਕਿਹਾ ਗਿਆ ਕਾਨੂੰਨ 'ਚ ਕਿ ਸੈਕਸ਼ੂਅਲ ਓਰੀਐਂਟੇਸ਼ਨ ਨੂੰ ਇਹ ਲੋਕ ਰੀਅਸਾਈਨ ਕਰਾ ਸਕਦੇ ਆ ਵਿਦ ਮੈਡੀਕਲ ਹੈਲਪ, ਜਿਵੇਂ ਹਾਰਮੋਨਸ ਦੀ ਘਾਟ ਹੁੰਦੀ ਹੈ, ਆਪਣੇ ਆਪ ਨੂੰ ਐਡਜਸਟ ਵੀ ਕਰ ਸਕਦੇ ਆ ਸਮਾਜ ਦੇ ਵਿੱਚ ਰਹਿਣ ਦੇ ਲਈ ਥਰੂ ਮੈਡੀਕਲ ਪ੍ਰੋਸੀਜਰ। ਔਰ ਅਗਲੀ ਗੱਲ ਤੁਹਾਨੂੰ ਦੱਸਦਾ, ਨੈਸ਼ਨਲ ਕਾਉਂਸਲ ਫਾਰ transgenders ਬਣਾਈ ਗਈ ਹੈ ਕੌਮੀ ਪੱਧਰ ਤੇ, ਔਰ ਹਰ ਸਹੀ ਅਸਲੀ ਕਿੰਨਰ ਨੂੰ, ਤਾਂ ਕਿ ਇਹਨਾਂ ਦੇ ਵਿੱਚ ਨਕਲੀ ਬੰਦੇ ਨਾ ਵੜ ਜਾਣ, ਪੈਸੇ ਨੂੰ ਵੇਖ ਕੇ ਭੀਖ ਮੰਗਣ ਦੇ ਹਿਸਾਬ ਦੇ ਨਾਲ ਜਾਂ ਜਜਮਾਨਾਂ ਤੋਂ ਪੈਸੇ ਲੈਣ ਦੇ ਮੰਤਵ ਨਾਲ, ਇਹਨਾਂ ਨੂੰ ਸਰਟੀਫਿਕੇਟ ਇਸ਼ੂ ਕਰਨਾ ਲਾਜ਼ਮੀ ਕੀਤਾ ਗਿਆ। ਸਰਟੀਫਿਕੇਟ ਆਨਲਾਈਨ ਵੀ ਇਸ਼ੂ ਹੋ ਜਾਂਦਾ Union Defence and Empowerment Ministry ਤੋਂ। ਦੂਜਾ, ਡਿਸਟ੍ਰਿਕਟ ਮੈਜਿਸਟ੍ਰੇਟ ਯਾਨੀ ਕਿ ਡੀਸੀ ਵੀ ਇਹਨਾਂ ਨੂੰ ਟਰਾਂਸਜੈਂਡਰ ਦਾ ਸਰਟੀਫਿਕੇਟ ਇਸ਼ੂ ਕਰ ਸਕਦਾ ਹੈ। ਹੁਣ ਇਸ ਜਿਹੜੀ ਖਬਰ ਦਾ ਅਸੀਂ ਤੁਹਾਨੂੰ ਅੱਗੇ ਵੇਰਵੇ ਦੇਣ ਲੱਗੇ ਹਾਂ, ਮੋਹਾਲੀ ਪ੍ਰੈਸ ਕਲੱਬ ਦੇ ਵਿੱਚ ਟਰਾਂਸਜੈਂਡਰ ਨੇ ਇੱਕ ਪ੍ਰੈਸ ਮਿਲਣੀ ਕੀਤੀ ਔਰ ਇਸ ਪ੍ਰੈਸ ਮਿਲਣੀ ਦੇ ਵਿੱਚ ਉਹਨਾਂ ਨੇ ਕੁਝ ਮੁੱਦੇ ਉਠਾਏ ਕਿ ਮੋਹਾਲੀ ਦੇ ਨਾਲ ਲੱਗਦੇ ਖਰੜ ਦੇ ਵਿੱਚ ਕੁਝ ਇਹੋ ਜਿਹੇ ਕਿੰਨਰ ਆ ਗਏ ਨੇ ਜਿਹੜੇ ਗੁੰਡਾਗਰਦੀ ਕਰ ਰਹੇ ਆ, ਉਹ ਸੜਕਾਂ ਤੇ ਨੰਗੇ ਹੋ ਕੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਆ, ਬੇਹੂਦਗੀ ਕਰਦੇ। ਔਰ ਇਹੋ ਜਿਹੀਆਂ ਕੁਝ ਵੀਡੀਓਜ਼ ਤੁਹਾਨੂੰ ਅਸੀਂ ਅੱਗੇ ਚੱਲ ਕੇ ਇਸ ਖਬਰ ਦੇ ਦਿਖਾਵਾਂਗੇ।
ਇਸ ਦੇ ਸੰਬੰਧ ਦੇ ਵਿੱਚ ਅਸੀਂ ਡਿਪਟੀ ਕਮਿਸ਼ਨਰ ਮੋਹਾਲੀ ਕੋਮਲ ਮਿੱਤਲ ਨਾਲ ਸੰਪਰਕ ਕਰਕੇ ਉਹਨਾਂ ਨਾਲ ਗੱਲਬਾਤ ਕੀਤੀ।
Madam, you are chairman of this protection cell.
ਜੀ।
ਇਹਦੇ ਬਾਰੇ ਤੁਸੀਂ ਕੀ ਕਰੋਗੇ ਅੱਗੇ, ਜੋ ਉਹਨਾਂ ਦੀ ਸ਼ਿਕਾਇਤ ਹੈ ਉਸ ਬਾਰੇ? ਤੁਹਾਨੂੰ ਸ਼ਿਕਾਇਤਾਂ ਦਿੱਤੀਆਂ ਵੀ ਹੈ ਉਹਨਾਂ ਨੇ ਰਿਟਨ।
ਜੀ, ਮੈਨੂੰ ਇਹ ਮੇਰੇ ਨੋਟਿਸ ਅੱਜ ਹੀ ਆਇਆ ਹੈ ਮੀਡੀਆ ਦੇ ਰਾਹੀਂ। ਮੈਂ ਪਹਿਲਾਂ ਉਹਨੂੰ ਧੰਨਵਾਦ ਕਰਨਾ ਚਾਹਾਂਗੀ, ਇਹ ਮਾਮਲਾ ਨੋਟਿਸ ਵਿੱਚ ਲੈ ਕਰ ਆਏ ਹੈ। ਤੇ ਅਸੀਂ ਇੱਕ 3 ਮੈਂਬਰੀ ਕਮੇਟੀ ਬਣਾ ਕੇ, ਜਿਸ ਦੇ ਵਿੱਚ police ਦਾ ਨੁਮਾਇੰਦਾ, ਮੇਰੇ ਐਸਡੀਐਮ ਖਰੜ ਦਾ ਨੁਮਾਇੰਦਾ ਤੇ ਨਾਲ ਹੀ ਸੋਸ਼ਲ ਸਿਕਿਉਰਿਟੀ ਆਫਿਸ ਡਿਪਾਰਟਮੈਂਟ ਦਾ ਇੱਕ ਨੁਮਾਇੰਦਾ, 3 ਮੈਂਬਰਸ ਕਮੇਟੀ ਬਣਾ ਕੇ ਅਸੀਂ ਸਾਰੇ ਮਾਮਲੇ ਦੀ ਵੈਰੀਫਿਕੇਸ਼ਨ ਕਰਾ ਲੈਂਦੇ। ਜੋ ਆਈਡੀ ਕਾਰਡ ਵਾਲੀ ਗੱਲ ਵੀ ਕਹੀ ਗਈ, ਜੇਕਰ ਉਹ ਵੈਲਿਡ ਬੈਨੀਫੀਸ਼ੀਅਰੀਜ਼ ਹੈ ਤਾਂ ਫਿਰ ਉਹਨਾਂ ਨੂੰ ਆਈਡੀ ਕਾਰਡ ਵੀ ਬਣਾ ਕੇ ਦਿੱਤੇ ਜਾਣਗੇ। ਪਰ ਜੇਕਰ ਕਿਸੇ ਤਰ੍ਹਾਂ ਦੀ ਕੋਈ ਗਲਤ ਪ੍ਰੋਜੈਕਸ਼ਨ ਪਾਈ ਗਈ ਜਾਂ ਫਿਰ ਕੋਈ ਮਿਸਲੀਡਿੰਗ ਫੈਕਟਰ ਪਾਇਆ ਗਿਆ, ਤਾਂ ਉਹਨਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਜਾਵੇਗੀ।
ਬਿਲਕੁਲ ਠੀਕ ਹੈ ਜੀ। ਜੇ ਇਹਨਾਂ ਦਾ ਕਲੇਮ ਗਲਤ ਪਾਇਆ ਜਾਂਦਾ ਤਾਂ then they should be proceeded against.
ਜੀ।
ਤੇ ਪਰ ਜੋ ਉਹਨਾਂ ਦਾ ਦਾਅਵਾ ਸੀ ਕਿ ਜਿਹੜੇ ਖਰੜ ਵਾਲਾ ਗਰੁੱਪ ਹੈ, ਉਹ ਦਰਅਸਲ ਇਸ ਰੀਜਨ ਦੇ ਨਹੀਂ ਹੈਗੇ। ਉਹ ਸਮਟਾਈਮਜ਼ ਕੱਪੜੇ ਉਤਾਰ ਕੇ, ਉਹਨਾਂ ਨੇ ਇੱਕ ਵੀਡੀਓ ਵੀ ਦਿਖਾਈ ਹੈ ਕਿ ਉਹ ਨਿਊਡ ਹੋ ਕੇ ਖਰੜ ਸ਼ਹਿਰ 'ਚ ਉਹਨਾਂ ਨੇ ਉੜਦੰਗ ਮਚਾਇਆ। ਉਹ ਸ਼ਾਇਦ ਤੁਹਾਡੇ ਨੋਟਿਸ 'ਚ ਨਹੀਂ ਹੈ।
ਅਸੀਂ ਵੈਰੀਫਾਈ ਕਰਾ ਲੈਂਦੇ ਸੀ ਤੇ ਮੈਂ ਨਾਲ ਹੀ ਅਪੀਲ ਵੀ ਕਰਾਂਗੀ ਸਾਰਿਆਂ ਨੂੰ ਕਿ ਕਿਸੇ ਵੀ ਤਰ੍ਹਾਂ ਦੀ ਅਸੀਂ ਲਾਅ ਐਂਡ ਆਰਡਰ ਜਾਂ ਫਿਰ ਇਸ ਤਰ੍ਹਾਂ ਦੀ ਸਿਚੁਏਸ਼ਨ ਨੂੰ ਨਾ ਖਰਾਬ ਕਰੀਏ, ਪੀਸਫੁਲ ਮਾਹੌਲ ਬਣਾ ਕੇ ਰੱਖੀਏ। ਤੇ ਜੇਕਰ ਕਿਤੇ ਵੀ ਕਿਸੇ ਵੀ ਗਰੁੱਪ ਵੱਲੋਂ ਜਾਂ ਕਿਸੇ ਵਿਅਕਤੀ ਵਿਸ਼ੇਸ਼ ਵੱਲੋਂ ਕੋਈ ਸਾਨੂੰ ਪਾਈ ਜਾਂਦੀ ਹੈ ਕਿ ਉਹ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਤਾਂ ਉਹਦੇ ਖਿਲਾਫ ਕਾਰਵਾਈ ਜ਼ਰੂਰ ਕੀਤੀ
ਮੈਡਮ, ਇੱਕ ਚੀਜ਼ ਹੋਰ ਹੈ ਕਿ ਕਾਫੀ ਸਾਰੇ ਇਹਨਾਂ ਦੇ ਜਿਹੜੇ ਮੈਂਬਰ ਹੈ ਇਸ ਗਰੁੱਪ ਦੇ, ਉਹ ਕਾਫੀ ਐਜੂਕੇਟਿਡ ਹੈ।
ਜੀ।
ਲਾਈਕ ਦੋ ਇਹੋ ਜਿਹੇ transgenders ਨਾਲ ਅੱਜ ਮੁਲਾਕਾਤ ਹੋਈ ਜਿਹੜੇ ਪੋਸਟ ਗ੍ਰੈਜੂਏਟ, ਡਬਲ ਐਮਏ ਕੀਤੀ ਉਹਨਾਂ ਨੇ, ਐਂਡ ਉਹ they are looking for some sort of work ਕਿ ਉਹਨਾਂ ਨੂੰ ਸਮਾਜ 'ਚ ਅਸਿਮੀਲੇਟ ਕਰਨ ਦੀ ਕੋਈ ਇਦਾਂ ਦੀ ਸਕੀਮ ਹੋਵੇ, ਸ਼ਾਇਦ ਤੁਹਾਡੀ ਕੋਈ ਸਕੀਮ ਵੀ ਹੋਵੇ ਗਵਰਨਮੈਂਟ ਵੱਲੋਂ, because they are pretty well educated.
ਮੈਂ ਤੁਹਾਡੇ ਰਾਹੀਂ ਅਪੀਲ ਕਰਾਂਗੀ, ਜੇਕਰ ਕੋਈ ਮਿਲਣਾ ਚਾਹੁੰਦਾ ਜ਼ਰੂਰ ਆ ਕੇ ਮਿਲ ਸਕਦਾ ਹੈ।
ਹਾਂਜੀ
ਤੇ ਅਸੀਂ ਕਿਸੇ ਵੀ ਤਰੀਕੇ ਨਾਲ ਜੇਕਰ ਉਹਨਾਂ ਨੂੰ ਮੇਨ ਸਟ੍ਰੀਮ ਪਬਲਿਕ ਦੇ ਵਿੱਚ ਜਾਂ ਫਿਰ ਚੈਨਲ ਦੇ ਵਿੱਚ ਲੈ ਕੇ ਆ ਸਕਦੇ, ਅਸੀਂ ਬਿਲਕੁਲ ਆਪਣੀ ਤਰਫੋਂ ਕੋਸ਼ਿਸ਼ ਕਰਾਂਗੇ।
ਜੀ,
ਤੇ ਉਹਨਾਂ ਦੇ ਕੁਆਲੀਫਿਕੇਸ਼ਨਸ ਵਗੈਰਾ ਨੂੰ ਦੇਖਦੇ ਹੋਏ ਗਵਰਨਮੈਂਟ ਦੀ ਜੋ ਵੀ ਸਕੀਮਸ ਹੈ ਜਾਂ ਫਿਰ ਉਸ ਤੋਂ ਬਾਹਰ ਜਾ ਕੇ ਵੀ ਅਸੀਂ ਕਿਸੇ ਤਰ੍ਹਾਂ ਦੀ ਮਦਦ ਕਰ ਸਕਦੇ ਹਾਂ, ਬਿਲਕੁਲ 100% ਅਸੀਂ ਮਦਦ ਜ਼ਰੂਰ ਕਰਾਂਗੇ।
ਠੀਕ ਹੈ ਜੀ, Thank you madam.
ਲਓ, ਤੁਸੀਂ ਹੁਣ ਇਹ ਪ੍ਰੈਸ ਕਾਨਫਰੰਸ ਦੇ ਕੁਝ ਅੰਸ਼ ਵੇਖੋ।
मैं काजल मंगलमुखी हूँ। मैं यहाँ जो मोहाली एरिया के अंदर में आज से नहीं, मैं 1995 1996 बिटवीन, मतलब 1996 से मैं काम करती बधाई लेने की। तो बधाई लेने की काम मेरे से पहले भी मेरे गुरु करते थे, वो उनको भी 40 साल हो गए, मेरे नीलम महंत थे मेरे गुरु। और उससे पहले मेरी दादी जो है, मेरे दाद गुरु प्रेमलता महंत, जो वो भी 50 साल से काम करते थे यहाँ बधाई लेने के। तो हम मनीमाजरे में रहते। मनीमाजरा जो है बड़ा एक डेरा है, तो वो डेरे से हम बिलोंग करते हैं। तो यहाँ की जो करड़ के वो कुछ गुंडे लोगों को और कुछ पता नहीं कहाँ से कहाँ से आए हैं, किन्नर के रूप में है, पता नहीं कौन सी कौन सी देश से आए। मुझे लगता है कि वो बांग्लादेश से, 3-4 बांग्लादेशी भी उसके घर में, रोहिंग्या भी होंगे शायद, क्या पता। तो उन लोगों को सबको बाढ़ के, तो लोगों को आके यहाँ बहुत सारे तंग करके लोगों को बधाई लेके जाते हैं मेरे एरिया में आके, और कहते हैं कि वो पता नहीं कहाँ से कहाँ से उन्होंने फेक डॉक्यूमेंट्स बना रखे हैं। फेक डॉक्यूमेंट्स बना के जैसे ज़बरदस्ती की उनके अंगूठा इनके अंगूठा, जैसे यहाँ तो हमारी जो कम्युनिटी के अंदर में ये 4-4 कम्युनिटी बना हुआ है, 4-4 पार्टी बना हुआ है। हमारा पार्टियों में तो कहीं कहीं भी न्याय मिलने की उम्मीद नहीं, और गए तो गए, अब जाए तो जाए कहाँ, बताइए। जो हमारी जजमानों को आके बहुत तंग करके बताए ले जाते हैं। जब हम जजमानों के घर जाते हैं तो वो कहते कि अभी ले गए। तो बस मैं यही कहना चाहती हूँ कि ये जो हमारा जो बधाई लेने का जो ये परंपरा है, ये हमारा कल्चर है, मतलब संस्कृति है, कल्चर है, इसको ये लोगों ने बिजनेस बना लिए। ये मतलब जो है कि वो बहुत सारे लोगों को ऐसे गुंडा टाइप के लोगों को बांट रखी हैं, और वो कौन सी कौन सी शहर से आए, कौन से कौन से देश से आए, ये देखा जाए, ये इन्वेस्टिगेशन किया जाए, और उसके साथ साथ यहाँ के लोगों को आके परेशान ना करें। और हमारे जजमान हैं, मैं तो हमारे जजमानों से भी यही कहना चाहती हूँ कि जो भी आए तो काजल मंगलमुखी पहले पूछ लेना, काजल कहाँ है, और काजल के नंबर से फोन करके बता देना ये मेरे चेले बैठे हैं और मेरे चेले आए तो मेरे चेले को देना।
2012-13 से punjab यूनिवर्सिटी में I was first transgender student of Punjab University। मैंने डबल मास्टर किया, उसके बाद पीएचडी का। हमारा समुदाय है, इसमें भी सरकार को दखल देना है कि कौन इसमें घुस रहे हैं और वो कहाँ से आए हैं, क्या उनका पीछे जो किस देश से है। पीछे अभी 10-12 लोग दिल्ली से भी पकड़े गए हैं और मुंबई में भी ऐसे 10-12 लोग जो बांग्लादेशी थे वो पकड़े गए हैं।
ਲਓ, ਤੁਹਾਨੂੰ ਹੁਣ ਅਸੀਂ ਕੁਝ ਹੋਰ ਹੈਰਾਨੀ ਵਾਲੀ ਚੀਜ਼ ਵਿਖਾਉਂਦੇ ਹਾਂ।
ਇਹ ਗੱਲ ਤਾਂ बनाए लूंगी तो सिर पाड़। ਜਦ ਹੈ ਹੀ ਨਹੀਂ। हाँ, मेरे जैसी लेके आया। ਦੇਖ ਲੈ, ਪਹਿਲਾਂ ਤੂੰ 50-50 ਹਜ਼ਾਰ ਰੁਪਇਆ ਇੱਜ਼ਤ। वो बहू मेरे वर्गी लेके आया। 50-50 ਹਜ਼ਾਰ ਦੇ ਤੇ ਆ ਇੱਜ਼ਤ ਹੋ ਰਹੀ ਹੈ, ਦੇਖ। हाँ, मेरे जैसी लेके आया बेटा बहू। हाँ, तो पैसे के बिना लेके आया इसे, इसे पैसे के बिना लेके आया। भगा के लाया, किसी की कुड़ी कट के ले आया। ਮੈਂ ਦੇਣੇ ਆ, ਚੱਲੋ ਮੇਰੇ ਨਾਲ, ਤੁਹਾਨੂੰ ਵੀ ਪਤਾ ਲੱਗੂਗਾ ਉਹਨਾਂ ਦੇ ਪੈਸੇ। हाँ बेटा, ਇਹ ਗੱਲ ਥੋੜਾ ਹੋਈ ਜਿਹਨਾਂ ਦੇ सिर फाड़ तो वीडियो बना, यूट्यूब पे डाल, तेरी मैं ऐसी की तैसी फेर दूंगी। जैसा तू कर रहा है ना, तू कर रहा है। ਤੁਸੀਂ ਕਰ हाँ, तू कर रहा है बेटा। हिजड़ों को तू ब्लैकमेल कर रहा है, इमोशनल टॉर्चर कर रहा है, इमोशनल टॉर्चर कर रहा है तू हिजड़ों के साथ।
ਇਹ ਸਾਰਾ ਕੁਝ ਵਰਤਾਰਾ ਹੋਇਆ ਖਰੜ ਦੇ ਵਿੱਚ ਕੁਝ ਮਹੀਨੇ ਪਹਿਲਾਂ। ਇਹਦਾ ਸੰਗਿਆਨ ਡੀਸੀ ਮੋਹਾਲੀ ਨੇ ਲੈ ਲਿਆ ਅਤੇ ਇਹਦੇ ਜਿਵੇਂ ਤੁਹਾਨੂੰ ਦੱਸਿਆ ਕਮੇਟੀ ਬਣਾਤੀ, ਇਹਦੀ ਜਾਂਚ ਹੋ ਰਹੀ ਹੈ। ਦੋਸਤੋ, ਇੱਥੇ ਅਖੀਰ 'ਚ ਕਹਿਣਾ ਚਾਹੂੰਗਾ ਕਿ ਇਹ ਲੋਕ ਵੀ ਉਹੀ ਦਿਲ ਦਿਮਾਗ ਰੱਖਦੇ ਨੇ ਜਿਹੜਾ ਆਮ ਇਨਸਾਨ ਕੋਲ ਹੁੰਦਾ, ਤੇ ਫਿਰ ਇਹਨਾਂ ਨਾਲ ਸਮਾਜ ਦੇ ਵਿੱਚ ਵਿਤਕਰਾ ਕਿਉਂ? ਇਹਨਾਂ ਦੇ ਮਾਪੇ ਇਹਨਾਂ ਨੂੰ ਘਰਾਂ ਚੋਂ ਕਿਉਂ ਕੱਢ ਦਿੰਦੇ ਆ ਔਰ ਆਪਣੇ ਨਾਲ ਰੱਖਣਾ ਇੱਕ ਸ਼ਰਮਿੰਦਗੀ ਵਾਲੀ ਗੱਲ ਸਮਝਦੇ ਆ? ਸੋ ਸਾਨੂੰ ਇਹਨਾਂ ਵੱਲ ਸੁਹਿਰਦ ਹੋਣਾ ਚਾਹੀਦਾ ਔਰ ਇਹਨਾਂ ਨੂੰ ਸਮਾਜ ਦਾ ਹਿੱਸਾ ਬਣਾਉਣ ਦੇ ਲਈ ਕੰਮ ਕਰਨਾ ਚਾਹੀਦਾ। ਜੇ ਤੁਹਾਨੂੰ ਇਹ ਖਬਰ ਚੰਗੀ ਲੱਗੇ, ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਔਰ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਲਿਓ। ਮੈਂ ਇਜਾਜ਼ਤ ਚਾਹੁੰਦਾ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।